ਮਾਮਲਾ ਅੱਜ ਪਠਾਨਕੋਟ ਦੇ ਕਾਲੀ ਮਾਤਾ ਮੰਦਿਰ ਦੇ ਕੋਲ ਰੇਲਵੇ ਫਾਟਕ ਦੇ ਨਾਲ ਸੀਵਰੇਜ ਦੇ ਖੱਡਿਆਂ ਦੇ ਵਿੱਚ ਇੱਕ ਗਾਂ ਦੇ ਪੈਣ ਦਾ ਸੀ। ਤੁਹਾਨੂੰ ਦੱਸ ਦਈਏ ਕਿ ਅਜਿਹਾ ਹੀ ਮਾਮਲਾ ਪਿਛਲੇ ਸਾਲ ਵੀ ਇੱਥੇ ਹੋਇਆ ਸੀ ਤੇ ਉਦੋਂ ਵੀ ਇੱਕ ਬਲਦ ਇੱਥੇ ਹੀ ਨਾਲ ਲੈ ਕੇ ਖੱਡਾ ਹੈ, ਉਹਦੇ ਵਿੱਚ ਪਿਆ ਸੀ। ਆਸ-ਪਾਸ ਦੇ ਦੁਕਾਨਦਾਰਾਂ ਨੇ ਸਾਡੀ ਟੀਮ ਨੂੰ ਸੂਚਨਾ ਦਿੱਤੀ। ਸਾਡੀ ਟੀਮ ਨੇ ਇਸ ਦੀ ਇਤਲਾਹ ਮੌਕੇ ਦੇ ਪਾਰਸ਼ਦ ਅਤੇ ਨਗਰ ਨਿਗਮ ਦੇ ਜਿਹੜੇ ਸੈਨੇਟਰੀ ਅਫਸਰ ਨੇ, ਉਹਨਾਂ ਨੂੰ ਵੀ ਦਿੱਤੀ ਹੈ। ਵਾਰੀ ਵੀ ਇਹ ਗੱਲ ਕੀਤੀ ਗਈ ਸੀ ਕਿ ਜਿਹੜਾ ਖੱਡਿਆਂ ਨੂੰ ਜਿਹੜਾ ਕਿ ਉੱਤੋਂ ਬੰਦ ਕੀਤਾ ਜਾਏਗਾ, ਜੰਗਲੇ ਲਗਾਏ ਜਾਣਗੇ, ਪਰ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਇਹਨਾਂ ਦੇ ਉੱਤੇ ਜੰਗਲੇ ਨਹੀਂ ਲਗਾਏ ਗਏ ਨੇ।
ਇਲਾਕਾ ਨਾ ਰੇਲਵੇ 'ਚ ਪੈਂਦਾ, ਰੇਲਵੇ ਦੀ ਸਹਿਮਤੀ ਨਾਲ ਹੀ ਅਸੀਂ ਕੋਈ ਇੱਥੇ ਕੰਮ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post. ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਗਾਵਾਂ ਨੇ ਉਹ ਦੇਖੀਆਂ ਜਾ ਸਕਦੀਆਂ ਨੇ ਤੇ ਕਈ ਵਾਰ ਇਹਨਾਂ ਗਾਵਾਂ ਦੀ ਜਾਨ ਤੇ ਵੀ ਬਣ ਜਾਂਦੀ ਨੇ ਤੇ ਕਈ ਵਾਰ ਇਹ ਗਾਵਾਂ ਜਿਹੜੀ ਆਮ ਲੋਕ ਨੇ ਉਹਨਾਂ ਦੀ ਜਾਨ ਦਾ ਵੀ ਕਾਰਨ ਬਣਦੀਆਂ ਨੇ। ਸੋ ਮਾਮਲਾ ਅੱਜ ਪਠਾਨਕੋਟ ਦੇ ਕਾਲੀ ਮਾਤਾ ਮੰਦਿਰ ਦੇ ਕੋਲ ਰੇਲਵੇ ਫਾਟਕ ਦੇ ਨਾਲ ਸੀਵਰੇਜ ਦੇ ਖੱਡਿਆਂ ਦੇ ਵਿੱਚ ਇੱਕ ਗਾਂ ਦੇ ਪੈਣ ਦਾ। ਸਾਨੂੰ ਜਿਹੜੀ ਕਿ ਸੂਚਨਾ ਆਸ-ਪਾਸ ਦੇ ਦੁਕਾਨਦਾਰਾਂ ਵੱਲੋਂ ਦਿੱਤੀ ਗਈ ਸੀ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ ਹੈ। ਮੌਕੇ ਤੇ ਪਹੁੰਚਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗਾਂ ਜਿਹੜੀ ਹੈ ਪਿਛਲੇ 2-3 ਘੰਟਿਆਂ ਤੋਂ ਇੱਥੇ ਮੁਸ਼ੱਕਤ ਕਰ ਰਹੀ ਸੀ, ਗਾਂ ਇੱਥੋਂ ਨਿਕਲ ਨਹੀਂ ਪਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਅਜਿਹਾ ਹੀ ਮਾਮਲਾ ਪਿਛਲੇ ਸਾਲ ਵੀ ਇੱਥੇ ਹੋਇਆ ਸੀ ਤੇ ਉਦੋਂ ਵੀ ਇੱਕ ਬਲਦ ਇੱਥੇ ਹੀ ਨਾਲ ਲੈ ਕੇ ਖੱਡਾ ਆ, ਉਹਦੇ ਵਿੱਚ ਪਿਆ ਸੀ ਤੇ ਇੱਥੇ ਮੌਕੇ ਤੇ ਮੌਜੂਦ ਜਿਹੜੇ ਮੌਕੇ ਦੇ ਪਾਰਸ਼ਦ ਨੇ ਉਹ ਵੀ ਪਹੁੰਚੇ ਸੀ, ਕਾਰਪੋਰੇਸ਼ਨ ਦੀ ਟੀਮ ਵੀ ਪਹੁੰਚੀ ਸੀ ਤੇ ਉਹਨਾਂ ਨੇ ਆ ਕੇ ਉਹਦਾ ਰੈਸਕਿਊ ਕੀਤਾ ਸੀ। ਤੇ ਅੱਜ ਦੀ ਵੀ ਜਿਹੜੀ ਘਟਨਾ ਤੁਹਾਨੂੰ ਦੱਸ ਦਈਏ ਕਿ ਪਿਛਲੇ 2-3 ਘੰਟੇ ਤੋਂ ਇੱਥੇ ਇੱਕ ਗਾਂ ਜਿਹੜੀ ਹੈ ਉਹ ਖੱਡੇ ਦੇ ਵਿੱਚ ਪਈ ਹੋਈ ਸੀ। ਆਸ-ਪਾਸ ਦੇ ਦੁਕਾਨਦਾਰਾਂ ਨੇ ਸਾਡੀ ਟੀਮ ਨੂੰ ਸੂਚਨਾ ਦਿੱਤੀ। ਸਾਡੀ ਟੀਮ ਨੇ ਇਸ ਦੀ ਇਤਲਾਹ ਮੌਕੇ ਦੇ ਪਾਰਸ਼ਦ ਅਤੇ ਨਗਰ ਨਿਗਮ ਦੇ ਜਿਹੜੇ ਸੈਨੇਟਰੀ ਅਫਸਰ ਨੇ ਉਹਨਾਂ ਨੂੰ ਵੀ ਦਿੱਤੀ ਹੈ। ਉਹਨਾਂ ਦੀ ਟੀਮ ਇੱਥੇ ਮੌਕੇ ਤੇ ਪਹੁੰਚੀ ਹੈ ਤੇ ਗਾਂ ਨੂੰ ਫਿਲਹਾਲ ਰੈਸਕਿਊ ਕੀਤਾ ਗਿਆ। ਪਰ ਉੱਥੇ ਜੇ ਗੱਲ ਕਰੀਏ ਇਹਨਾਂ ਦਾ ਖੱਡਿਆਂ ਦੀ, ਤੇ ਪਿਛਲੀ ਵਾਰੀ ਵੀ ਇਹ ਗੱਲ ਕੀਤੀ ਗਈ ਸੀ ਕਿ ਜਿਹੜਾ ਖੱਡਿਆਂ ਨੂੰ ਜਿਹੜਾ ਕਿ ਉੱਤੋਂ ਬੰਦ ਕੀਤਾ ਜਾਏਗਾ, ਜੰਗਲੇ ਲਗਾਏ ਜਾਣਗੇ, ਪਰ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਇਹਨਾਂ ਦੇ ਉੱਤੇ ਜੰਗਲੇ ਨਹੀਂ ਲਗਾਏ ਗਏ ਨੇ। ਫਿਲਹਾਲ ਹੁਣ ਦੁਬਾਰਾ ਇੱਥੋਂ ਦੇ ਮੌਕੇ ਦੇ ਪਾਰਸ਼ਦ ਕਹਿੰਦੇ ਨੇ ਕਿ ਇਹਨਾਂ ਦੇ ਉੱਤੇ ਕੰਮ ਕੀਤਾ ਜਾਏਗਾ, ਪਰ ਕੀ ਇਹ ਦੁਬਾਰਾ ਕਿਸੇ ਹੋਰ ਵੱਡੀ ਘਟਨਾ ਦਾ ਇੰਤਜ਼ਾਰ ਕਰ ਰਹੇ ਨੇ? ਕੀ ਕਿਸੇ ਗਾਂ ਦੇ ਇੱਥੇ ਮਰਨ ਦਾ ਇੰਤਜ਼ਾਰ ਕਰ ਰਹੇ ਨੇ ਜਾਂ ਕਿਸੇ ਹੋਰ ਵੱਡੀ ਦੁਰਘਟਨਾ ਦਾ ਇੱਥੇ ਇੰਤਜ਼ਾਰ ਕਰ ਰਹੇ ਨੇ? ਹੁਣ ਦੇਖਣਾ ਇਹ ਹੋਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਜਿਹੀ ਘਟਨਾ ਇੱਥੇ ਅਜਿਹੀ ਵਾਪਰਦੀ ਹੈ ਜਾਂ ਇਸ ਤੋਂ ਪਹਿਲਾਂ ਹੀ ਇਹਨਾਂ ਖੱਡਿਆਂ ਨੂੰ ਬੰਦ ਕਰ ਦਿੱਤਾ ਜਾਵੇਗਾ। ਤੇ ਦੂਸਰੇ ਪਾਸੇ ਜਿਹੜੀਆਂ ਸ਼ਹਿਰ ਦੇ ਵਿੱਚ ਗਾਵਾਂ ਘੁੰਮ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਪ੍ਰਸ਼ਾਸਨ ਵੱਲੋਂ ਕੋਈ ਨਕੇਲ ਨਹੀਂ ਕੱਸੀ ਜਾ ਰਹੀ, ਕਿਉਂਕਿ ਇਹ ਗਾਵਾਂ ਨਾਸਮਝ ਨੇ, ਇਹਨਾਂ ਨੂੰ ਪਤਾ ਨਹੀਂ ਕਿੱਥੇ ਜਾਣਾ, ਕਿਵੇਂ ਜਾਣਾ, ਜਿਸ ਦੇ ਕਾਰਨ ਇਹ ਬਾਰ-ਬਾਰ ਅਜਿਹੇ ਖੱਡਿਆਂ ਦੇ ਵਿੱਚ ਡਿੱਗ ਜਾਂਦੀਆਂ ਨੇ ਤੇ ਆਪਣੀ ਜਾਨ ਜਿਹੜੀ ਹੈ ਜ਼ੋਖਮ ਦੇ ਵਿੱਚ ਪਾ ਲੈਣੀ ਹੈ। ਉੱਥੇ ਹੀ ਬਹੁਤ ਸਾਰੀਆਂ ਸੰਸਥਾਵਾਂ ਵੀ ਸ਼ਹਿਰ ਦੇ ਵਿੱਚ ਕੰਮ ਕਰ ਰਹੀਆਂ ਨੇ। ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਲੋਕਾਂ ਕੋਲੋਂ ਟੈਕਸ ਵੀ ਲਿਆ ਜਾਂਦਾ ਹੈ, ਪਰ ਫਿਰ ਵੀ ਇਸ ਦੇ ਉੱਤੇ ਪ੍ਰਸ਼ਾਸਨ ਵੱਲੋਂ ਕੋਈ ਠੋਸ ਕਦਮ ਨਹੀਂ ਚੁੱਕਿਆ ਜਾ ਰਿਹਾ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਿਵੇਂ ਦੇ ਕਦਮ ਚੁੱਕਦਾ। 3-4 ਘੰਟੇ ਤੋਂ ਜਿਹੜੀ ਕਿ ਗਾਈ ਹੈ ਉਹ ਖੱਡੇ ਦੇ ਵਿੱਚ ਫਸੀ ਹੋਈ ਸੀ, ਕਿਵੇਂ ਰੈਸਕਿਊ ਕੀਤਾ ਗਿਆ ਉਹਨੂੰ?
ਰੈਸਕਿਊ ਤੁਹਾਡੇ ਕਹਿਣ ਤੇ ਮੈਂ ਆਇਆ। ਜੀ। ਮੈਨੂੰ ਤੁਸੀਂ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਤੇ ਮੈਂ JCB ਵੀ ਬੁਲਾਈ ਹੈ, 2 ਸਾਲ ਪਹਿਲਾਂ ਵੀ ਇਦਾਂ ਹੀ ਤੁਸੀਂ ਉਦੋਂ ਬੁਲਾਇਆ ਸੀ ਮੈਨੂੰ।
ਪਿਛਲੇ ਸਾਲ ਦੀ ਗੱਲ।
ਉਦੋਂ ਵੀ ਇੱਕ ਬੈਲ ਇਹਦੇ ਵਿੱਚ ਡਿੱਗਾ ਸੀ ਤੇ ਉਸੇ ਉਸੇ ਥੋੜੀ ਜਿਹੀ ਸਲੋਪ ਦੇ ਕੇ ਸਾਡੀ ਡਿਊਟੀ ਬਣਦੀ ਹੈ ਵੀ ਅਗਰ ਜਦੋਂ ਸਾਨੂੰ ਕਿਸੇ ਬਾਰੇ ਵੀ, ਜਾਨਵਰ ਬਾਰੇ, ਇਨਸਾਨ ਬਾਰੇ ਕੋਈ ਸਾਡੀ ਸਹਾਇਤਾ ਦੀ ਲੋੜ ਹੈ, ਅਸੀਂ ਤਤਪਰ ਹਾਂ, ਹਮੇਸ਼ਾ ਹੀ ਤਿਆਰ ਹਾਂ। ਤੇ ਹੁਣ ਵੀ ਤੁਸੀਂ ਤੁਹਾਡੇ ਕਹਿਣ ਤੇ 2 5 ਮਿੰਟਾਂ ਦੇ ਵਿੱਚ ਵਿੱਚ ਅਸੀਂ ਤੁਹਾਡੇ ਕੋਲ ਪਹੁੰਚ ਗਏ ਹਾਂ ਔਰ ਇਹ ਰੈਸਕਿਊ ਕੀਤਾ ਗਿਆ ਇੱਕ ਗਾਈ ਦਾ, ਗਾਉ ਦਾ, ਉਹ ਬਾਹਰ ਨਿਕਲ ਗਈ ਹੈ ਸੁਰੱਖਿਅਤ।
ਜੀ ਬਬਲੀ ਭਾਜੀ, ਪਹਿਲਾਂ ਵੀ ਜਦੋਂ ਇੱਥੇ ਗਾਈ ਡਿੱਗੀ ਸੀਗੀ ਖੱਡੇ ਦੇ ਵਿੱਚ ਤੇ ਉਦੋਂ ਵੀ ਇਹ ਗੱਲ ਉੱਠੀ ਸੀਗੀ ਕਿ ਇਹਨਾਂ ਖੱਡੇ ਨੂੰ ਬੰਦ ਕੀਤਾ ਜਾਏ, ਪਰ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਹੁਣ ਤਿੰਨ ਖੱਡੇ ਜਿਹੜੇ ਲਾਈਨ ਦੇ ਕੰਢੇ ਤੇ ਨੇ ਤੇ ਕਾਫੀ ਵੱਡੀ ਗਿਣਤੀ ਵਿੱਚ, ਸੈਂਕੜਿਆਂ ਦੀ ਗਿਣਤੀ ਵਿੱਚ ਸ਼ਹਿਰ 'ਚ ਗਾਵਾਂ ਵੀ ਘੁੰਮ ਰਹੀਆਂ ਨੇ। ਨਾ ਇਹ ਖੱਡੇ ਬੰਦ ਕਰਾਏ ਗਏ ਨੇ, ਨਾ ਗਾਵਾਂ ਨੂੰ ਗਊਸ਼ਾਲਾ ਪਹੁੰਚਾਇਆ ਗਿਆ। ਕੀ ਕਹੋਗੇ ਇਸ ਬਾਰੇ 'ਚ?
ਇਹ ਇਲਾਕਾ ਨਾ ਰੇਲਵੇ 'ਚ ਪੈਂਦਾ ਹੈ। ਰੇਲਵੇ ਦੀ ਸਹਿਮਤੀ ਨਾਲ ਹੀ ਅਸੀਂ ਕੋਈ ਇੱਥੇ ਕੰਮ ਕਰ ਸਕਦੇ ਹਾਂ। ਉਹ ਸਾਨੂੰ ਇੱਥੇ ਕੋਈ ਵੀ ਇਜਾਜ਼ਤ ਕੰਮ ਕਰਨ ਦੀ ਨਹੀਂ ਦਿੰਦੇ। ਇਹ ਆਲਰੇਡੀ ਮੇਰੇ ਜਨਮ ਤੋਂ ਵੀ ਪਹਿਲਾਂ ਦੀਆਂ ਪੁਲੀਆਂ ਬਣੀ ਦੀਆਂ। ਲੇਕਿਨ ਜਦੋਂ ਵੀ ਅਸੀਂ ਰੇਲਵੇ ਨਾਲ ਕੋਈ ਗੱਲ ਕਰਦੇ ਹਾਂ, ਹੁਣ ਵੀ ਚਾਹੇ ਉਹਨਾਂ ਨੂੰ ਪਤਾ ਲੱਗਦਾ ਤੇ ਉਹ ਕਹਿੰਦੇ, ਪਰ ਲੇਕਿਨ ਜਿੱਥੇ ਜਾਨ ਇਨਵੋਲਵ ਹੈ, ਚਾਹੇ ਜਾਨਵਰ ਦੀ ਹੈ, ਚਾਹੇ ਕਿਸੇ ਦੀ ਵੀ ਹੈ, ਅਸੀਂ ਉਹ ਕੰਮ ਪ੍ਰਾਇਓਰਟੀ ਦੇ ਬੇਸ ਤੇ ਕਰਾਂਗੇ।
ਕਾਰਪੋਰੇਸ਼ਨ ਵੱਲੋਂ ਤੁਸੀਂ ਆਏ ਹੋ ਤੇ ਕਿਵੇਂ ਪਹੁੰਚੇ ਹੋ ਤੇ ਕਿਵੇਂ ਰੈਸਕਿਊ ਕੀਤਾ ਗਿਆ?
ਸਰ ਜੀ, ਸਾਨੂੰ ਜਦੋਂ ਸਰ ਦਾ ਫੋਨ ਆਇਆ ਸੀ ਵੀ ਸਾਡੇ ਇੱਕ ਚੈਂਬਰ ਦੇ ਵਿੱਚ ਨਾ ਗਾਂ ਡਿੱਗ ਗਈ ਆ। ਅਸੀਂ ਉਸੇ ਵੇਲੇ ਫੋਨ ਸੁਣਦਿਆਂ ਸਾਰ ਹੀ ਇੱਥੇ ਪਹੁੰਚ ਗਏ ਆ ਤੇ ਚਲੋ ਜੇਸੀਬੀ ਆਈ ਸੀ ਆਉਂਦਿਆਂ ਨੂੰ ਤੇ ਆਪਾਂ ਨਾਲ ਹੋ ਕੇ ਉਹਨਾਂ ਦੇ ਸਰ ਦਾ ਹੁਕਮ ਅਨੁਸਾਰ ਗਾਂ ਕਢਾਤੀ ਹੈ ਨਾਲ ਬਸ।